ਡੇਢ ਲੱਖ ਰੁਪਏ ਤੋਂ ਜਿਹੜੀ ਕਿਚਨ ਆ ਮਾਡਲਰ ਉਹ ਸ਼ੁਰੂ ਹੋ ਜਾਂਦੀ ਹੈ ਵੀਰੇ।
ਡੇਢ ਲੱਖ ਤੋਂ ਸ਼ੁਰੂ ਆ ਤੇ ਇਹਦਾ ਰੁਪਈਆ ਕਿੰਨਾ ਦਿੱਤਾ ਬਾਈ ਨੇ?
ਬਾਰਾਂ ਲੱਖ ਰੁਪਈਆ।
ਬਾਰਾਂ ਲੱਖ ਰੁਪਈਆ ਦਿੱਤਾ, ਡੇਢ ਲੱਖ ਤੋਂ ਸ਼ੁਰੂ ਹੋ ਜਾਂਦਾ। ਮੇਰੇ ਵਰਗਾ ਬੰਦਾ ਆ ਕੇ ਵੀ ਕਹਿ ਸਕਦਾ ਕਿਚਨ ਤਿਆਰ ਕਰ ਦੋ।
ਡੇਢ ਲੱਖ ਰੁਪਏ ਤੋਂ ਸਾਡੀ ਕਿਚਨ ਸ਼ੁਰੂ ਹੋ ਜਾਂਦੀ ਹੈ ਮਾਡਲਰ ਕਿਚਨ। ਉਹਦੇ ਵਿੱਚ ਹੁਣ ਕੁਆਲਿਟੀਆਂ ਸੁਣ ਲਓ ਵੀ ਕੀ ਕੀ ਦਿੰਨੇ ਆ ਅਸੀਂ।
ਹਾਂ
ਹੁਣ ਤੁਸੀਂ ਕਹੋਗੇ ਵੀ ਡੇਢ ਲੱਖ ਰੁਪਈਆ ਵੀ ਬਹੁਤ ਵੱਡੀ ਅਮਾਉਂਟ ਆ ਨਾ ਜੇ ਦੇਖਿਆ ਜਾਵੇ।
ਹਾਂ, ਸਹੀ ਹੈ।
ਡੇਢ ਲੱਖ ਰੁਪਈਏ ਦੇ ਵਿੱਚ ਤੁਹਾਨੂੰ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਮਾਡਲਰ ਦੇਵਾਂਗੇ।
ਹਾਂ, ਅੱਛਾ,
ਜਿੰਨੀ ਇੱਕ ਕਿਚਨ ਦੇ ਵਿੱਚ ਅਸੈਸਰੀ ਪੈਂਦੀ ਆ, ਟੋਟਲ ਬ੍ਰਾਂਡ ਕੰਪਨੀ ਦੀ ਅਸੈਸਰੀ ਪਊਗੀ।
ਬ੍ਰਾਂਡ ਦੀ ਪਊਗੀ, ਐ ਨਾ ਹੋਵੇ ਵੀ ਡੇਢ ਲੱਖ ਵਾਲੇ ਦਾ ਕੰਮ ਕੰਮ ਚਲਾਊ ਜਾ ਹੋ ਜੇ।
ਹਾਂ, ਕੋਈ ਵੀ ਚੀਜ਼ ਲਾ ਟੈਂਡਮ ਤੋਂ ਲਾ ਸਨਮੈਕਾ ਤਾਂ ਅਸੀਂ ਲਾਉਂਦੇ ਨਹੀਂ, ਐਕਰੈਲਿਕ ਸ਼ੀਟਾਂ ਲਾਉਂਦੇ ਆ।
ਹਾਂ, ਠੀਕ ਆ।
ਪਿਓਰ ਨੌਂ ਐਚ ਦੀਆਂ ਸੀਟਾਂ ਹੁੰਦੀਆਂ ਨੇ, ਜਿਹਦਾ ਕਿ ਮਾਰਕੀਟ ਦੇ ਵਿੱਚ ਰੇਟ ਆ ਘੱਟੋ ਘੱਟ ਪੰਜ ਹਜ਼ਾਰ, ਪਚਵੰਜਾ ਸੌ, ਛੇ ਹਜ਼ਾਰ ਰੁਪਏ ਦੀਆਂ ਸੀਟਾਂ ਵਿਕਦੀਆਂ ਨੇ।
ਹਾਂ ਹਾਂ,
ਸਨਮੈਕੇ ਦੀ ਸੀਟ ਹਜ਼ਾਰ ਰੁਪਏ ਦੀ ਆ ਜਾਂਦੀ ਹੈ ਵੀਰੇ।
ਠੀਕ ਆ।
ਇਹਦੀ ਪਿਛਲੀ ਸਾਈਡ ਵੀ ਤੁਸੀਂ ਧਿਆਨ ਮਾਰੋਗੇ, ਸਾਰੇ ਕਿਤੇ ਸਨਮੈਕਾ ਇਹਦੇ ਲੱਗਿਆ ਹੁੰਦਾ।
ਅੱਛਾ
Full H D H M R ਦੀ ਕਿਚਨ ਹੁੰਦੀ ਆ, ਲਾਈਫ ਟਾਈਮ ਦੀ ਇਹਦੀ ਗਾਰੰਟੀ ਆ।
ਅੱਛਾ, ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ।
ਕਦੇ ਇਹਨੂੰ ਸਿਉਂਖ ਲੱਗ ਜੇ, ਸਿੱਲ ਸਿਉਂਖ, ਮੰਨ ਲਓ ਵੀ ਕਿਸੇ ਵੀ ਚੀਜ਼ ਦਾ ਇਹ ਮਟੀਰੀਅਲ ਦੇ ਉੱਤੇ ਕੋਈ ਅਸਰ ਨਹੀਂ ਹੈਗਾ।
ਹਾਂ ਹਾਂ, ਠੀਕ ਆ।
ਠੀਕ ਹੈ, ਇਹ ਸਾਨੂੰ ਐ ਨਹੀਂ ਹੈਗਾ ਵੀ ਸਾਨੂੰ ਕੋਈ ਟੈਨਸ਼ਨ ਨਹੀਂ ਕਿ ਤੁਸੀਂ ਜਿੱਥੇ ਮਰਜ਼ੀ ਪਤਾ ਕਰ ਸਕਦੇ।
ਹੂੰ
ਉਹਨਾਂ ਦੀ ਕਿਚਨ ਅਸੀਂ ਬਣਾ ਕੇ ਦੇਵਾਂਗੇ। ਬਾਰਾਂ ਲੱਖ ਰੁਪਈਆ ਸਾਨੂੰ ਉਹਨਾਂ ਨੇ ਕਿਚਨ ਦਾ ਦਿੱਤਾ, ਪਰ ਡਰੋ ਨਾ, ਡਰੋ ਨਾ, ਕੋਈ ਗੱਲ ਨਹੀਂ, ਇੰਨਾ ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ।
ਹਾਂ ਹਾਂ
ਤੁਹਾਡੇ ਵਾਸਤੇ ਮਾਡਲਰ ਕਿਚਨ, ਜਿਹੜੇ ਬੰਦੇ ਪੰਜ ਪੰਜ ਲੱਖ ਰੁਪਈਆ ਲੈ ਕੇ ਆਉਂਦੇ ਆ ਨਾ, ਜਦੋਂ ਤੁਹਾਡੀ ਰਸੋਈ 'ਚ ਆ ਕੇ ਧਰ ਲੈਂਦੇ ਚਾਰ ਕੈਮਰੇ, ਮਾਰਤਾ ਬਹੁ ਮਾਰਤਾ ਜੇ ਆ, ਇਹ ਸਭ ਵੀਰੇ ਸੋਸੇਬਾਜ਼ੀਆਂ ਨੇ।
ਹਾਂ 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 ਹਾਂ
ਐਡਵਰਟਾਈਜ਼ਮੈਂਟ ਨਾਲ ਹਾਂ ਜੁੜੇ ਹੋਏ ਆ, ਉਹ ਜੁੜੇ ਰਹਾਂਗੇ।
ਹਾਂ ਜੀ।
ਜਿਹੜੀ ਗੱਲਬਾਤ ਹੋਊਗੀ ਸਪਸ਼ਟ ਸਿੱਧੀ ਸੱਚ ਦੱਸਾਂਗੇ, ਕੋਈ ਬਿੰਗ ਨਹੀਂ, ਕੋਈ ਬਲ ਨਹੀਂ, ਪਿਓਰ ਸੱਚਾਈ ਵਾਲੀਆਂ ਗੱਲਾਂ।
ਹੂੰ, ਠੀਕ ਆ। ਹਾਂ
ਮੰਨ ਲਓ ਵੀ ਬੀ ਪੀ ਓ ਤੋਂ ਲਾ ਕੇ ਹਰ ਇੱਕ ਜਿਹੜਾ ਆਪਣਾ ਬੋਤਲਾਂ ਵਾਲਾ ਖਾਨਾ ਨਾ ਢਾਈ ਸੌ ਰੁਪਏ ਦਾ ਆ ਜਾਂਦਾ ਮਾਰਕੀਟ 'ਚ, ਅਸੀਂ ਤੁਹਾਨੂੰ ਪੰਤਾਲੀ ਸੌ ਵਾਲਾ ਲਾ ਕੇ ਦੇਵਾਂਗੇ।
ਹਾਂ ਹਾਂ, ਕਿਉਂ?
ਅਕਰੈਲਿਕ ਸ਼ੀਟਾਂ ਨੇ ਇਹ, ਕੋਈ ਸਨਮੈਕਾ ਨਹੀਂ ਹੈਗਾ ਵੀ ਜਿਹੜਾ ਆਮ ਨਾਰਮਲ ਸਨਮੈਕਾ ਲੱਗਦਾ।
ਹੂੰ
ਹਰ ਇੱਕ ਚੀਜ਼।
ਹਾਂ। ਵੀਰੇ ਲਖਵਿੰਦਰ, ਆਹ ਕੀ ਹਿਸਾਬ ਆ ਸਾਰਾ? ਆਹ ਪ੍ਰੋਜੈਕਟ ਇੱਧਰਲਾ ਕੀ ਆ? ਇਹਦੇ ਬਾਰੇ ਵੀ ਹੁਣ ਮੈਨੂੰ ਮਾੜਾ ਚਾਨਣਾ ਪਾਈ ਦੇ।
ਇਹ ਆਓ ਜੀ ਫਿਰ ਇੱਧਰ ਦੀ ਆਓ, ਤੁਹਾਨੂੰ ਦਿਖਾਣਾ, ਇਹ ਵੀ ਵਿਜ਼ਿਟ ਕਰਾ ਦੇਣਾ।
ਹਾਂ, ਦੱਸੀ ਇਹਦੇ ਬਾਰੇ। ਇਹ ਮੈਨੂੰ ਲੱਗਦੀ ਸਾਰੀ ਫੁੱਲ ਕਿਚਨ ਹੀ ਆ, ਹਨਾ?
ਇਹ ਮਾਡਲਰ ਕਿਚਨ, ਮਾਡਲਰ ਕਿਚਨ ਨਹੀਂ ਹੁੰਦੀ ਅੱਜ ਕੱਲ੍ਹ ਚੱਲਦੀਆਂ।
ਹਾਂ
ਦੇਖੋ ਇਹਦੇ ਤੇ ਤੁਸੀਂ ਕਿਤੇ ਵੀ ਮੰਨ ਲਓ ਧਿਆਨ ਮਾਰੋਗੇ, ਇਹਦੀ ਪਿਛਲੀ ਸਾਈਡ ਵੀ ਤੁਸੀਂ ਧਿਆਨ ਮਾਰੋਗੇ, ਸਾਰੇ ਕਿਤੇ ਸਨਮੈਕਾ ਇਹਦੇ ਲੱਗਿਆ ਹੁੰਦਾ।
ਹਾਂ, ਅੱਛਾ
Full H D H M R ਦੀ ਕਿਚਨ ਹੁੰਦੀ ਆ, ਲਾਈਫ ਟਾਈਮ ਦੀ ਇਹਦੀ ਗਾਰੰਟੀ ਆ।
ਅੱਛਾ, ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ।
ਕਦੇ ਇਹਨੂੰ ਸਿਉਂਖ ਲੱਗ ਜੇ, ਸਿੱਲ ਸਿਉਂਖ, ਮੰਨ ਲਓ ਵੀ ਕਿਸੇ ਵੀ ਚੀਜ਼ ਦਾ ਇਹ ਮਟੀਰੀਅਲ ਦੇ ਉੱਤੇ ਕੋਈ ਅਸਰ ਨਹੀਂ ਹੈਗਾ।
ਹਾਂ ਹਾਂ, ਠੀਕ ਆ।
ਠੀਕ ਹੈ, ਇਹ ਸਾਨੂੰ ਐ ਨਹੀਂ ਹੈਗਾ ਵੀ ਸਾਨੂੰ ਕੋਈ ਟੈਨਸ਼ਨ ਨਹੀਂ ਕਿ ਤੁਸੀਂ ਜਿੱਥੇ ਮਰਜ਼ੀ ਪਤਾ ਕਰ ਸਕਦੇ।
ਹੂੰ
ਇਹਦੇ ਵਿੱਚ ਦੇਖੋ ਹੁਣ ਜਿਹੜੀਆਂ ਅੱਗੇ ਕੀ ਹੁੰਦਾ ਸੀ?
ਹਾਂਜੀ।
ਅੱਗੇ ਉਹ ਟੈਲੀਸਕੋਪੀਆਂ ਜਿਹੀਆਂ ਹੁੰਦੀਆਂ ਸੀ, ਉਹਨਾਂ ਉਹਦੀਆਂ ਗੋਲੀਆਂ ਜਿਹੀਆਂ ਖਿੰਡ ਜਾਂਦੀਆਂ ਸੀ, ਕਹਿੰਦੇ ਭੱਜੀਆਂ ਫਿਰਦੇ।
ਹਾਂ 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 ਹਾਂ। ਹਾਂ, ਭੱਜੀਆਂ ਫਿਰਦੀਆਂ।
ਹੁਣ ਅਸੀਂ ਵੱਡੇ ਵੱਡੇ ਟੈਂਡਮ ਲਾਤੇ, ਬਣੇ ਬਣਾਏ ਦਰਾਜ ਆਉਂਦੇ ਨੇ, ਦਰਾਜ ਹੀ ਪੈ ਜਾਂਦੇ ਨੇ ਇਹਦੇ ਵਿੱਚ ਮਾਡਲ।
ਹਾਂ ਹਾਂ। ਅੱਛਾ, ਜਿਵੇਂ ਹੁਣ ਕਿਚਨ ਸਾਰੀ ਕ- ਕਰੀ ਜਾਂਦੇ ਤਿਆਰ, ਇਹ ਬਣੀ ਬਣਾਈ ਰੱਖ ਦੇਣੀ ਲਿਆ ਕੇ।
ਹੁਣ ਇਹ ਕਿਚਨ ਜਲੰਧਰ ਦੀ ਕਿਚਨ ਆ, ਡੀਐਸਪੀ ਸਾਹਿਬ ਦੀ ਕਿਚਨ ਹੈ,
ਹਾਂ। ਅੱਛਾ।
ਉਹਨਾਂ ਦੀ ਕਿਚਨ ਅਸੀਂ ਬਣਾ ਕੇ ਦੇਵਾਂਗੇ। ਬਾਰਾਂ ਲੱਖ ਰੁਪਈਆ ਸਾਨੂੰ ਉਹਨਾਂ ਨੇ ਕਿਚਨ ਦਾ ਦਿੱਤਾ। ਪਰ ਡਰੋ ਨਾ, ਡਰੋ ਨਾ, ਕੋਈ ਗੱਲ ਨਹੀਂ, ਇੰਨਾ ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ।
ਹਾਂ ਹਾਂ ਹਾਂ
ਤੁਹਾਡੇ ਵਾਸਤੇ ਮਾਡਲਰ ਕਿਚਨ, ਜਿਹੜੇ ਬੰਦੇ ਪੰਜ ਪੰਜ ਲੱਖ ਰੁਪਈਆ ਲੈ ਕੇ ਆਉਂਦੇ ਆ ਨਾ, ਜਦੋਂ ਤੁਹਾਡੀ ਰਸੋਈ 'ਚ ਆ ਕੇ ਧਰ ਲੈਂਦੇ ਚਾਰ ਕੈਮਰੇ, ਮਾਰਤਾ ਬਹੁ ਮਾਰਤਾ ਜੇ ਆ, ਇਹ ਸਭ ਵੀਰੇ ਸੋਸੇਬਾਜ਼ੀਆਂ ਨੇ।
ਹਾਂ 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 ਹਾਂ
ਐਡਵਰਟਾਈਜ਼ਮੈਂਟ ਨਾਲ ਹਾਂ ਜੁੜੇ ਹੋਏ ਆ, ਉਹ ਜੁੜੇ ਰਹਾਂਗੇ।
ਹਾਂ ਜੀ।
ਜਿਹੜੀ ਗੱਲਬਾਤ ਹੋਊਗੀ ਸਪਸ਼ਟ ਸਿੱਧੀ ਸੱਚ ਦੱਸਾਂਗੇ, ਕੋਈ ਵਿੰਗ ਨਹੀਂ, ਕੋਈ ਬਲ ਨਹੀਂ, ਪਿਓਰ ਸੱਚਾਈ ਵਾਲੀਆਂ ਗੱਲਾਂ।
ਹੂੰ। ਠੀਕ ਆ। ਹਾਂ।
ਡੇਢ ਲੱਖ ਰੁਪਏ ਤੋਂ ਜਿਹੜੀ ਕਿਚਨ ਆ ਮਾਡਲਰ ਉਹ ਸ਼ੁਰੂ ਹੋ ਜਾਂਦੀ ਹੈ ਵੀਰੇ,
ਡੇਢ ਲੱਖ ਤੋਂ ਸ਼ੁਰੂ ਆ ਤੇ ਇਹਦਾ ਰੁਪਈਆ ਕਿੰਨਾ ਦਿੱਤਾ ਬਾਈ ਨੇ?
ਬਾਰਾਂ ਲੱਖ ਰੁਪਈਆ।
ਬਾਰਾਂ ਲੱਖ ਰੁਪਈਆ ਦਿੱਤਾ, ਡੇਢ ਲੱਖ ਤੋਂ ਸ਼ੁਰੂ ਹੋ ਜਾਂਦਾ। ਮੇਰੇ ਵਰਗਾ ਬੰਦਾ ਆ ਕੇ ਵੀ ਕਹਿ ਸਕਦਾ ਕਿਚਨ ਤਿਆਰ ਕਰ ਦੋ।
ਡੇਢ ਲੱਖ ਰੁਪਏ ਤੋਂ ਸਾਡੀ ਕਿਚਨ ਸ਼ੁਰੂ ਹੋ ਜਾਂਦੀ ਹੈ ਮਾਡਲਰ ਕਿਚਨ। ਉਹਦੇ ਵਿੱਚ ਹੁਣ ਕੁਆਲਿਟੀਆਂ ਸੁਣ ਲਓ ਵੀ ਕੀ ਕੀ ਦਿੰਨੇ ਆ ਅਸੀਂ।
ਹਾਂ
ਹੁਣ ਤੁਸੀਂ ਕਹੋਗੇ ਵੀ ਡੇਢ ਲੱਖ ਰੁਪਈਆ ਵੀ ਬਹੁਤ ਵੱਡੀ ਅਮਾਉਂਟ ਆ ਨਾ ਜੇ ਦੇਖਿਆ ਜਾਵੇ।
ਹਾਂ, ਸਹੀ ਹੈ।
ਡੇਢ ਲੱਖ ਰੁਪਈਏ ਦੇ ਵਿੱਚ ਤੁਹਾਨੂੰ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਮਾਡਲਰ ਦੇਵਾਂਗੇ।
ਹਾਂ। ਅੱਛਾ,
ਜਿੰਨੀ ਇੱਕ ਕਿਚਨ ਦੇ ਵਿੱਚ ਅਸੈਸਰੀ ਪੈਂਦੀ ਆ, ਟੋਟਲ ਬ੍ਰਾਂਡ ਕੰਪਨੀ ਦੀ ਅਸੈਸਰੀ ਪਊਗੀ।
ਬ੍ਰਾਂਡ ਦੀ ਪਊਗੀ, ਐ ਨਾ ਹੋਵੇ ਵੀ ਡੇਢ ਲੱਖ ਵਾਲੇ ਦਾ ਕੰਮ ਕੰਮ ਚਲਾਊ ਜਾ ਹੋ ਜੇ।
ਹਾਂ, ਕੋਈ ਵੀ ਚੀਜ਼ ਲਾ ਟੈਂਡਮ ਤੋਂ ਲਾ ਸਨਮੈਕਾ ਤਾਂ ਅਸੀਂ ਲਾਉਂਦੇ ਨਹੀਂ, ਐਕਰੈਲਿਕ ਸ਼ੀਟਾਂ ਲਾਉਂਦੇ ਆ।
ਹਾਂ। ਠੀਕ ਆ।
ਪਿਓਰ ਨੌਂ ਐਚ ਦੀਆਂ ਸ਼ੀਟਾਂ ਹੁੰਦੀਆਂ ਨੇ, ਜਿਹਦਾ ਕਿ ਮਾਰਕੀਟ ਦੇ ਵਿੱਚ ਰੇਟ ਆ ਘੱਟੋ ਘੱਟ ਪੰਜ ਹਜ਼ਾਰ, ਪਚਵੰਜਾ ਸੌ, ਛੇ ਹਜ਼ਾਰ ਰੁਪਏ ਦੀਆਂ ਸ਼ੀਟਾਂ ਵਿਕਦੀਆਂ ਨੇ।
ਹਾਂ ਹਾਂ।
ਸਨਮੈਕੇ ਦੀ ਸ਼ੀਟ ਹਜ਼ਾਰ ਰੁਪਏ ਦੀ ਆ ਜਾਂਦੀ ਹੈ ਵੀਰੇ।
ਠੀਕ ਆ।
ਜਿਹੜੀ ਅਸੀਂ ਸ਼ੀਟ ਆ, ਇੱਕ ਐਕਰੈਲਿਕ ਸ਼ੀਟ ਦਾ ਪੀਸ ਲਿਆ ਚੱਕ ਕੇ ਵੀ, ਜਿਹੜੀ ਅਸੀਂ ਸ਼ੀਟ ਲਾ ਕੇ ਦੇਵਾਂਗੇ ਤੁਹਾਨੂੰ ਪੰਜ ਹਜ਼ਾਰ ਰੁਪਏ ਦੀ ਐਕਰੈਲਿਕ ਸ਼ੀਟ ਹੈ।
ਹਾਂ। ਠੀਕ ਆ।
ਪਿਓਰ ਬ੍ਰਾਂਡ ਕੰਪਨੀ ਦੀ ਅਸੈਸਰੀ ਹੋਊਗੀ, ਹਰ ਇੱਕ ਚੀਜ਼ ਜਿਹੜੀ ਹੋਊਗੀ pure H D H M R ਹੋਊਗਾ।
ਹੂੰ ਹੂੰ
ਸਾਰੀ ਕਿਚਨ ਤੁਹਾਡੀ ਸਨਮੈਕੇ ਨਾਲ ਅੰਦਰੋਂ ਬਾਹਰੋਂ ਕਵਰਿੰਗ ਹੋਊਗੀ।
ਹੂੰ
ਟੈਂਡਮ ਦਾ S corner, magic corner, U T P T, ਮੰਨ ਲਓ ਵੀ ਬੀ ਪੀ ਓ ਤੋਂ ਲਾ ਕੇ ਹਰ ਇੱਕ ਜਿਹੜਾ ਆਪਣਾ ਬੋਤਲਾਂ ਵਾਲਾ ਖਾਨਾ ਨਾ ਢਾਈ ਸੌ ਰੁਪਏ ਦਾ ਆ ਜਾਂਦਾ ਮਾਰਕੀਟ 'ਚ, ਅਸੀਂ ਤੁਹਾਨੂੰ ਪੰਤਾਲੀ ਸੌ ਵਾਲਾ ਲਾ ਕੇ ਦੇਵਾਂਗੇ।
ਹਾਂ ਹਾਂ ਹਾਂ। ਕਿਉਂ? ਤੇ ਇਹਦੇ ਵਿੱਚ ਜਿਹੜਾ ਡਿਜ਼ਾਈਨ ਆ ਉਹ ਵੀ ਵੱਖਰਾ ਆਪਦਾ ਸਿਲੈਕਟ ਕਰ ਸਕਦਾ ਬੰਦਾ ਵੀ ਇਸ ਹਿਸਾਬ ਨਾਲ।
ਤੁਹਾਡੇ ਘਰੇ ਜਾਵਾਂਗੇ, ਤੁਹਾਡੇ ਘਰੇ ਜਾ ਕੇ ਤੁਹਾਨੂੰ ਪੂਰੀ ਬਹਿ ਕੇ ਉੱਥੇ ਡਿਸਕਸ ਕਰਾਂਗੇ ਵੀ ਸਰ ਤੁਹਾਡੀ ਕਿਚਨ ਦੇ ਵਿੱਚ ਇੱਥੋਂ ਆਹ ਲੱਗੂ, ਇੱਥੋਂ ਆਹ ਲੱਗੂ, ਇੱਥੋਂ ਆਹ ਲੱਗੂ।
ਹਾਂ। ਅੱਛਾ। ਤੇ ਆਹ ਹੁਣ ਬਣੀ ਬਣਾਈ ਆ ਚੱਕ ਕੇ ਉੱਥੇ ਫਿੱਟ ਹੋਊ,
ਹਾਂ ਹਾਂ ਹਾਂ, ਇੱਕ ਘੰਟੇ ਦੇ ਵਿੱਚ ਤੁਹਾਡੇ ਘਰੇ ਕਿਚਨ ਲੱਗ ਜਾਣੀ ਆ।
ਰਸੋਈ ਤਿਆਰ ਆ।
ਹਾਂ, ਕੋਈ ਡਿਊਟੀ ਵਾਲਾ, ਕੋਈ ਜੌਬ ਕਰਦਾ ਬੰਦਾ, ਤਕਰੀਬਨ ਇਹ ਮੰਨ ਲਓ ਵੀ ਸਰਕਾਰੀ ਮੁਲਾਜ਼ਮਾਂ ਦੇ ਸਾਡਾ ਕੰਮ ਆ ਜਿਹੜਾ ਸਮਝ ਚ ਆਉਂਦਾ।
ਹਾਂ ਬਈ ਭਾਂਡੇ ਤੁਸੀਂ ਟਿਕਾਉਣੇ, ਤੁਸੀਂ ਕੰਮ ਕਰੇ ਆਉਣਾ ਆਪਦਾ।
ਹਾਂ, ਅਸੀਂ ਉਹਨਾਂ ਨੂੰ ਕਹਿੰਦੇ, ਉਹ ਕਹਿੰਦੇ ਸਰ ਸੰਡੇ ਨੂੰ ਕਿਚਨ ਲਾ ਜਿਓ ਜੀ, ਸੰਡੇ ਨੂੰ ਦੋ ਘੰਟੇ ਕਿਚਨ ਲਾ ਆਵਾਂਗੇ ਅਗਲੇ ਦੇ।
ਹਾਂ ਹਾਂ। ਲਓ ਜੀ।
ਆਹ ਦੇਖੋ ਐਕਰੈਲਿਕ ਸ਼ੀਟਾਂ ਨੇ ਇਹ, ਕੋਈ ਸਨਮੈਕਾ ਨਹੀਂ ਹੈਗਾ ਵੀ ਜਿਹੜਾ ਆਮ ਨਾਰਮਲ ਸਨਮੈਕਾ ਲੱਗਦਾ।
ਹੂੰ। ਹਾਂ।
ਹਰ ਇੱਕ ਚੀਜ਼ ਨਾਈਨ ਐਸ ਹੋਊਗੀ, ਸਕ੍ਰੈਚਲੈਸ ਹੋਊਗੀ, ਪਿਓਰ ਬ੍ਰਾਂਡ ਹੋਊਗੀ।
ਅੱਛਾ।
ਜੇ ਕਿਸੇ ਬੰਦੇ ਨੂੰ ਪਰਖ ਹੈ ਜਾਂ ਕਿਸੇ ਨੂੰ ਪਰਖ ਨਹੀਂ ਹੈਗੀ, ਤਾਂ ਪਰਖ ਵਾਲਾ ਬੰਦਾ ਨਿਆਲ ਲਿਆ ਕੇ ਆਪਦਾ ਉਰੇ ਚੈੱਕ ਕਰਵਾ ਲਓ। ਹਰ ਇੱਕ ਚੀਜ਼ ਬ੍ਰਾਂਡ ਹੋਊਗੀ।
ਹਾਂ।
ਔਰ ਕਿਚਨ ਦਾ ਰੇਟ ਡੇਢ ਲੱਖ ਰੁਪਈਆ ਤਕਰੀਬਨ ਆ ਜਾਂਦਾ, ਮੈਂ ਤੁਹਾਨੂੰ ਕਹਿਣਾ।
ਅੱਛਾ। ਹਾਂ।
ਪਰ ਉਹ ਡੇਢ ਲੱਖ ਇਹ ਨਹੀਂ ਹੈਗਾ ਵੀ ਡੇਢ ਲੱਖ ਦਾ ਹੀ ਸਮਾਨ ਲਾ ਕੇ ਆਵਾਂਗੇ।
ਹਾਂ।
ਉਹਦੀ ਮਾਰਕੀਟ ਵੈਲਿਊ ਘੱਟੋ ਘੱਟ ਚਾਰ ਲੱਖ, ਸਾਢੇ ਤਿੰਨ ਲੱਖ ਰੁਪਈਆ ਹੋਊਗੀ।
ਅੱਛਾ, ਤੁਸੀਂ ਡੇਢ ਲੱਖ ਦੇਣਾ, ਕੰਮ ਇਹਨਾਂ ਨੇ ਟੌਪ ਦਾ ਕਰਕੇ ਦੇਣਾ।
ਹਾਂ। ਕੰਮ ਅਸੀਂ ਟੌਪ ਦਾ ਕਰਕੇ ਦੇਣਾ।
ਹੂੰ।
ਔਰ ਕਿਚਨ, ਮਾਡਲਰ ਕਿਚਨ ਦੇ ਜਿਹੜੇ ਹੁੰਦੇ ਨੇ, ਮੰਨ ਲਓ ਸਾਡੇ ਕੋਲੇ ਜਿਹੜਾ ਕੰਮ ਆ ਪੂਰਾ ਟੋਟਲ ਮਸ਼ੀਨੀ ਕੰਮ ਆ, ਵਧੀਆ ਕਾਰੀਗਰ ਰੱਖੇ ਹੋਏ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਜੀ।
ਪੂਰਾ ਐਨ ਵਧੀਆ ਤਰੀਕੇ ਨਾਲ ਕੰਮ ਕਰਦੇ ਆ। ਇਹ ਨਹੀਂ ਹੈਗਾ ਵੀ ਉਹੀ ਹੁਣ ਕ- ਵਧਾਉਣ ਨੂੰ ਤਾਂ ਯਾਰ ਮੈਂ ਇੱਕ ਫੈਕਟਰੀ ਅੱਡ ਕਿਚਨ ਦੀ ਲਾ ਦਿੰਦਾ।
ਹਾਂ।
ਜਿੰਨਾ ਕੁ ਕੰਮ ਨਿਬੜਦਾ, ਉਨਾ ਕੁ ਕੰਮ ਹੀ ਕਰਨ ਦਾ ਫਾਇਦਾ।
ਸਹੀ ਹੈ। ਤੇ ਬਾਕੀ ਕਹਿਣ ਦਾ ਭਾਵ ਸਾਰਾ ਕੁੱਲ ਮਿਲਾ ਕੇ ਘਰ ਤੁਸੀਂ ਤਿਆਰ ਕਰ ਦੋਗੇ ਅਗਲੇ।
ਹਾਂ ਜਿਹੜੇ ਬਾਰਡਰ ਹੁੰਦੇ ਨੇ ਤੁਹਾਡੇ ਮਹਿੰਗੇ ਮਹਿੰਗੇ, ਮੰਨ ਲਓ ਦੋ ਦੋ ਲੱਖ ਰੁਪਏ ਦਾ, ਉਹਨਾਂ ਦਾ ਵੀ ਅਸੀਂ ਰੇਟ ਆ ਜਿਹੜਾ ਬਹੁਤ ਘਟਾਇਆ ਹੋਇਆ ਕਾਬੋਰਡਾਂ ਦਾ।
ਅੱਛਾ।
ਉਹ ਕਾਬੋਰਡ ਤੁਹਾਨੂੰ ਉਧਰ ਆ ਜਾਓ, ਆਪਾਂ ਡਿਸਪਲੇ 'ਚ ਦਿਖਾ ਦਿੰਦੇ।
ਹਾਂ, ਆ ਜਾਓ।